ਸਰ, ਇੱਕ ਕਹਾਵਤ ਹੈ, ਕਹਿੰਦੇ ਮੇਰੇ ਯਾਰ ਨੂੰ ਮੰਦਾ ਨਾ ਬੋਲੀਂ, ਮੇਰੀ ਭਾਵੇਂ ਜਿੰਦ ਕੱਢ ਲੈ। ਸਰ, ਇਹ ਕਹਿੰਦੇ ਭਾਜਪਾ ਨੂੰ ਗਲਤ ਨਾ ਬੋਲੋ, ਸਾਡੀ ਭਾਵੇਂ ਜਿੰਦ ਕੱਢ ਲਓ। ਇਹਨੂੰ ਹੀ ਇਹਨਾਂ ਨੇ ਇਹ ਕਹਿਤਾ। ਦੂਜਾ, ਹੁਣ ਤਾਂ ਸਰ ਬਿੱਲੀ ਉਹ ਥੈਲਿਓਂ ਬਾਹਰ ਆ ਗਈ। ਸਰ ਦੇਖੋ, ਸ਼ਰੇਆਮ ਇਸ ਸਦਨ ਦੇ ਵਿੱਚ ਖੜ ਕੇ ਭਾਜਪਾ ਦੀਆਂ ਗੱਲਾਂ ਦੀ ਤਾਹੀਦ ਕਰਨ ਲੱਗੇ ਹੋਏ ਨੇ ਇਹ। ਇਸ ਤੋਂ ਵੱਡੀ ਗੱਲ ਕੀ ਹੋਊ? ਦੂਜਾ, ਮੈਂ ਮਾਣਯੋਗ ਲੀਡਰ ਆਫ ਓਪੋਜੀਸ਼ਨ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ 31 ਮਾਰਚ ਤੱਕ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਕੇ ਜਾਂਦਾ ਇਸ ਸਦਨ ਦੇ ਵਿੱਚ ਕਿ ਅੱਜ ਤੱਕ ਹਿਸਟਰੀ 'ਚ ਇੰਨੀ ਮਨਰੇਗਾ ਦੀ ਯੂਜ਼ ਕਦੇ ਪੰਜਾਬ 'ਚ ਨਹੀਂ ਹੋਈ ਹੋਊਗੀ ਜਿੰਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਸਾਲ 'ਚ ਤੁਹਾਨੂੰ ਮਨਰੇਗਾ ਦਾ ਯੂਜ਼ ਕਰਕੇ ਦਿਖਾਊਗੀ। ਠੀਕ ਹੈ, ਫੇਰ ਮਨਜ਼ੂਰ ਹੈ ਜੀ? ਦੱਸੋ। ਸੋ
Let him.
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਚੇਅਰ ਨੂੰ ਐਡਰੈਸ ਕਰੋ, ਮੰਤਰੀ ਜੀ।
ਬਜਟ ਦੇ ਸੈਸ਼ਨ 'ਚ ਔਨ ਰਿਕਾਰਡ ਆਊਗਾ, ਔਨ ਰਿਕਾਰਡ। ਜਿਹੜੇ 3100 ਪਲੇਗਰਾਉਂਡ ਬਣ ਰਹੇ ਨੇ, ਜਿਹੜੇ 3100 ਪਲੇਗਰਾਉਂਡ ਬਣ ਰਹੇ ਨੇ, ਉਹ ਕੌਣ ਬਣਵਾ ਰਿਹਾ? ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣਵਾ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਹੈ। ਤੁਹਾਡੇ ਵਾਂਗ ਕੱਲੀਆਂ ਗੱਲਾਂ ਨਹੀਂ ਕਰਦੇ। ਤੁਸੀਂ ਕਮਾਲ ਦੀ ਗੱਲ, ਤੁਸੀਂ ਇਹ ਗੱਲ ਬੋਲ ਕੇ ਦੱਸੋ ਕਿ ਸਰਦਾਰ ਪ੍ਰਗਟ ਸਿੰਘ ਜੀ ਬਾਹਰ ਕਹਿ ਕੇ ਆਏ ਨੇ ਕਿ ਨਹੀਂ ਕਿ ਇਹ ਸੈਸ਼ਨ ਜਿਹੜਾ ਕਿ ਸਿੱਧੀ ਦਲਿਤਾਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਹੈ, ਕਿ ਇਹ ਜਿਹੜਾ ਸੈਸ਼ਨ ਹੈ ਪੈਸੇ ਦੀ ਬਰਬਾਦੀ ਹੈ? ਤੁਹਾਡੇ ਮੈਂਬਰ ਕਹਿ ਕੇ ਆਏ ਨੇ ਕਿ ਨਹੀਂ ਕਿ ਪੈਸੇ ਦੀ ਬਰਬਾਦੀ ਹੈ? ਤੁਸੀਂ ਜੇ ਅਸੀਂ ਆਵਾਜ਼ ਦੇਖੋ, ਜੇ ਅਸੀਂ ਸੈਸ਼ਨ ਸੱਦੀਏ ਕਿ ਸੈਸ਼ਨ ਕਿਉਂ ਸੱਦਦੇ ਹੋ, ਜੇ ਨਾ ਸੱਦੀਏ ਸੱਦਦੇ ਕਿਉਂ ਨਹੀਂ? ਤੇ ਦੂਸਰੀ ਤਕਲੀਫ, ਤੁਸੀਂ ਇਹ ਗੱਲ ਕਲੀਅਰ ਕਿਉਂ ਨਹੀਂ ਕਰਦੇ ਅੱਜ ਵੀ ਸਾਡੇ ਨਾਲ ਹੋ ਜਾਂ ਸਾਡੇ ਵਿਰੋਧੀ ਹੋ? ਤੁਸੀਂ ਕਲੀਅਰ ਕਰੋ ਨਾ ਜੀ ਤੁਸੀਂ। ਕਿਉਂ ਕਮਾਲ ਦੀ ਗੱਲ ਹੈ।
ਠੀਕ ਹੈ ਮੰਤਰੀ ਜੀ, ਬੈਠੋ, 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 ਬੈਠੋ।